ਕਹਿੰਦੀ ਕੰਨ, ਕਹਿੰਦੇ ਗੁਰੂ ਦੀ ਗੱਲ ਤੋਂ ਬਿਨਾ ਕੋਈ ਹੋਰ ਗੱਲ ਸੁਣਨ ਦੇ ਲਈ ਉਹਨਾਂ ਦੇ ਕੰਨ ਜਿਹੜੇ ਨੇ ਸੁਰਜੀਤ ਨਹੀਂ ਹੁੰਦੇ, ਕਿਉਂਕਿ ਸਾਡੇ ਤੇ ਕੰਨ ਹੀ ਐਸੇ ਨੇ ਜੋ ਮਰਜ਼ੀ ਕੋਈ ਸੁਣਾ ਕੇ ਚਲਾ ਜਾਵੇ ਅਸੀਂ ਸੁਣੀ ਜਾਂਦੇ ਰਹਿੰਦੇ ਹਾਂ। ਪਰ ਜਿਹੜਾ ਅਸਲ ਸਿੱਖ ਹੈ ਉਹਦੇ ਕੰਨ ਉਸੇ ਵੇਲੇ ਖੜੇ ਹੋ ਜਾਂਦੇ ਵੀ ਇਹ ਮੇਰੇ ਗੁਰੂ ਦੀ ਗੱਲ ਨਹੀਂ ਹੈ, ਇਹ ਸਿਧਾਂਤ ਦੀ ਗੱਲ ਨਹੀਂ ਹੈ, ਇਹ ਫਲਸਫੇ ਦੀ ਗੱਲ ਨਹੀਂ ਹੈ, ਜੋ ਮੇਰੇ ਗੁਰੂ ਨਾਨਕ ਦਾ ਗਾਡੀ ਰਾਹ ਹੈ ਉਹਦੇ ਤੇ ਚੱਲਣ ਦੀ ਇਹ ਗੱਲ ਨਹੀਂ ਕਰ ਰਿਹਾ, ਝੂਠ ਬੋਲ ਰਿਹਾ, ਫਰੇਬ ਹੈ। ਇਸ ਲਈ ਦੂਜੀ ਬਾਤ ਨਾ ਧਰਹੀ ਕਾਨਾ, ਤੇ ਉਹ ਦੂਜੇ ਦੀ ਓਟ ਵੀ ਨਹੀਂ ਲੈਂਦੇ। ਸਤਿਗੁਰੂ ਜੀ ਕਹਿੰਦੇ ਨਾ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕਾ, ਸਦਾ ਸਦਾ ਜਪ ਨਾਨਕ ਏਕਾ। ਉਹ ਇੱਕ ਦੇ ਉਪਾਸਕ ਹੁੰਦੇ ਆ, ਉਹ ਜਗ੍ਹਾ ਜਗ੍ਹਾ ਤੇ ਮੱਥੇ ਨਹੀਂ ਟੇਕਦੇ ਫਿਰਦੇ, ਉਹ ਜਗ੍ਹਾ ਜਗ੍ਹਾ ਤੇ ਸਿਰ ਨਹੀਂ ਝੁਕਾਉਂਦੇ, ਕਿਉਂਕਿ ਦੂਜੀ ਬਾਤ ਨਾ ਧਰਹੀ ਕਾਨਾ, ਉਹ ਦੂਜੇ ਦੀ ਬਾਤ ਨੂੰ ਆਪਣੇ ਕੰਨਾਂ ਤੇ ਵੀ ਨਹੀਂ ਧਰਦੇ। ਕਿਉਂਕਿ ਇੱਕ ਬੜਾ ਪਿਆਰਾ ਬਚਨ ਹੈ ਬਾਬਾ ਕਬੀਰ ਸਾਹਿਬ ਦਾ, ਉਹ ਕਹਿੰਦੇ ਸੰਤ ਮਿਲੈ ਕਿਛ ਸੁਣੀਐ ਕਹੀਐ। ਕਹਿੰਦੇ ਜੇ ਕੋਈ ਸੰਤ ਮਿਲੇ, ਰੱਬ ਦੇ ਘਰ ਦੀ ਗੱਲ ਕਰਨ ਵਾਲਾ ਮਿਲੇ, ਉਹਦੀ ਗੱਲ ਸੁਣੀਏ ਵੀ ਤੇ ਉਹਨੂੰ ਕਹੀਏ ਵੀ, ਕਿਉਂਕਿ ਉਹਨੇ ਕੋਈ ਪਰਮਾਰਥ ਦੀ ਗੱਲ ਕਰਨੀ ਹੈ, ਅਧਿਆਤਮਿਕ ਪੱਖ ਦੀ ਗੱਲ ਕਰਨੀ ਹੈ, ਸਾਡਾ ਅੰਦਰਲਾ ਉੱਚਾ ਕਰਨ ਦੀ ਗੱਲ ਕਰਨੀ ਹੈ, ਤੇ ਉਹਦੇ ਨਾਲ ਅਸੀਂ ਵਿਚਾਰ ਕਰ ਲਈਏ, ਨੋ ਪ੍ਰੋਬਲਮ, ਕੋਈ ਗੱਲ ਨਹੀਂ। ਪਰ ਜਿੰਨੇ ਪਰਮਾਰਥ ਦੀ ਗੱਲ ਨਹੀਂ ਕਰਨੀ, ਜਿਹਨੇ ਰੱਬ ਦੇ ਘਰ ਦੀ ਗੱਲ ਨਹੀਂ ਕਰਨੀ, ਜਿਹਨੇ ਚੁਗਲੀ, ਨਿੰਦਿਆ, ਦਵੈਤ ਭਾਵਨਾ ਦੀਆਂ, ਇਰਖਾਲੂਪਨ, ਸਾੜੇਪਨ ਦੀਆਂ ਗੱਲਾਂ ਕਰਨੀਆਂ, ਤੇ ਬਾਬਾ ਕਬੀਰ ਸਾਹਿਬ ਕਹਿੰਦੇ ਮਿਲੈ ਅਸੰਤਾ ਮਸਟ ਕਰ ਰਹੀ। ਕਹਿੰਦੇ ਜੇ ਕੋਈ ਅਸੰਤ ਮਿਲ ਜਾਏ ਤੇ ਉਦੋਂ ਚੁੱਪ ਕਰ ਜਿਆ ਕਰੋ, ਬੋਲਿਆ ਨਾ ਕਰੋ, ਕਿਉਂਕਿ ਉਹ ਬੋਲੇਗਾ, ਤੁਸੀਂ ਬੋਲੋਗੇ, ਤੁਹਾਡੇ ਬੋਲ ਆਪਸ 'ਚ ਜਦੋਂ ਮੈਚ ਕਰਨਗੇ ਤੇ ਫਿਰ ਤੁਸੀਂ ਅੱਗੇ ਦੀ ਅੱਗੇ ਦੀ ਅੱਗੇ ਬੋਲਦੇ ਚਲੇ ਜਾਓਗੇ, ਤੇ ਫਿਰ ਕੁਝ ਵੀ ਨਿਕਲੇਗਾ ਨਹੀਂ ਸਿਵਾਏ ਨਿੰਦਿਆ ਤੋਂ। ਇਸ ਲਈ ਬੋਲੋ ਉੱਥੇ ਜਿੱਥੇ ਸਾਨੂੰ ਕੁਝ ਮਿਲਣਾ ਹੈ ਤੇ ਕੁਝ ਅਸੀਂ ਪ੍ਰਾਪਤ ਕਰਨਾ ਹੈ, ਪਰ ਜਿੱਥੇ ਕੁਝ ਨਹੀਂ ਮਿਲਣਾ, ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਜਿੱਥੇ ਬੋਲਣ ਕਾਰੀਐ ਤਿੱਥੇ ਚੰਗੀ ਚੁੱਪ, ਕਿਉਂਕਿ ਉਵੇਂ ਦੀ ਜਗ੍ਹਾ।